ਤਾਂ ਹੀ ਅਕਸਰ ਕਿਹਾ ਜਾਂਦਾ ਕਿ ਜੇਕਰ ਤੁਹਾਨੂੰ ਗੁੱਸਾ ਆ ਰਿਹਾ ਹੈ ਤਾਂ ਆਪਣੇ ਆਪ ਨੂੰ ਕੁਝ ਸਮੇਂ ਲਈ ਅਲੱਗ ਕਰ ਲਓ ਕਿਉਂਕਿ ਕਈ ਵਾਰ ਗੁੱਸੇ ਦੇ ਵਿੱਚ ਅਜਿਹੇ ਕਦਮ ਚੁੱਕੇ ਜਾਂਦੇ ਨੇ ਜੋ ਕਿ ਬਾਅਦ ਚ ਪਛਤਾਵੇ ਦਾ ਦੁਰਾਹਾ ਨੇੜੇ ਪਿੰਡ ਬੁਆਣੀ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਕ ਸੇਵਾਮੁਕਤ ਫੌਜੀ ਨੇ ਅਜਿਹਾ ਕੰਮ ਕਰ ਦਿੱਤਾ ਜਿਸ ਦੇ ਵਿੱਚ ਉਸ ਨੇ ਆਪਣੀ ਪਤਨੀ ਸਮੇਤ ਆਪਣੇ ਪੁੱਤਰ ਦੇ ਉੱਤੇ ਤਾਰ-ਤਾਰ ਗੋਲੀਆਂ ਚਲਾ ਦਿੱਤੀਆਂ ਜਿਸ ਦੇ ਵਿੱਚ ਪੁੱਤ ਦੀ ਤਾਂ ਮੌਤ ਹੋ ਗਈ ਤੇ ਉਸ ਦੀ ਪਤਨੀ ਗੰਭੀਰ ਰੂਪ ਨਾਲ ਜ਼ਖਮੀ ਹੋਈ ਜਿਸ ਨੂੰ ਕਿ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਹੀ ਇਸ ਸੇਵਾ ਮੁਕਤ ਫੌਜੀ ਦੇ ਦੂਸਰੇ بیٹے ਨੇ ਦੱਸੀ ਹੈ ਕਿ ਕਿਵੇਂ ਨਿੱਕੀ ਜਿਹੇ ਘਰੇਲੂ ਕੁਲੇਸ਼ ਨੂੰ ਲੈ ਕੇ ਲੜਾਈ ਇਸ ਕਦਰ ਵਧੀ ਕਿ ਉਸ ਦੇ ਪਿਓ ਨੇ ਗੁੱਸੇ ਵਿੱਚ ਆ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਦੇ ਵਿੱਚ ਉਸ ਦੇ ਭਰਾ ਦੀ ਮੌਤ ਹੋ ਗਈ ਹੈ ਮਾਮਲਾ ਕੁਛ ਨਹੀਂ ਜੀ ਛੋਟਾ ਕ ਮਾਮਲਾ ਸੀਗਾ ਤੇ ਜਿਵੇਂ ਕਿ ਮੈਂ ਕਹਿ ਸਕਦਾ ਕਿ ਮੇਰੇ ਪਿਤਾ ਜੀ ਜਾਂ ਦੁੱਧ ਲੈਣ ਜਾ ਰਹੇ ਸੀਗੇ ਤੇ ਉਸ ਵਿੱਚ ਛੋਟੇ ਭਾਈ ਨੇ ਥੋੜੀ ਗੱਡੀ ਰੈਸ਼ ਡਰਾਈਵਿੰਗ ਕਰਕੇ ਉਹਨਾਂ ਦੇ ਕੋਲੇ ਦੀ ਕੱਢੀ ਤਾਂ ਕਰਕੇ ਉਹਨਾਂ ਨੇ ਥੋੜੇ ਜਿਹਾ ਆਪਣੇ ਥੋੜੇ ਜਿਹਾਂ ਉਹਨਾਂ ਦੇ ਪੈਗ ਲੱਗੇ ਸੀ ਤੇ ਉਹਨਾਂ ਨੇ ਉਸ ਗੱਲ ਨੂੰ ਥੋੜਾ ਦਿਲ ਤੇ ਲਿਆ ਤੇ ਉਹਨਾਂ ਨੇ ਕਿਹਾ ਵੀ ਛੋਟੇ ਭਾਈ ਨੂੰ ਵੀ ਜਿਹਦੀ ਗੱਡੀ ਆ ਉਹਨੂੰ ਖੜਾਇਆ ਵੀ ਨਹੀਂ ਮੈਨੂੰ ਬੁਰਾ ਕੋਈ ਨਹੀਂ ਵੀ ਮੈਂ ਗੱਡੀ ਤੋੜ ਸਕਦਾ ਤੇ ਉਹ ਛੋਟੇ ਭਾਈ ਨਾਲ ਗਾਲੀ ਗਲੋਚ ਹੋਈ ਉਧਰੋਂ ਵੀ ਗਾਲਾਂ ਕੱਢੀਆਂ ਉਹਨਾਂ ਨੇ ਉਧਰੋਂ ਵੀ ਤੇ ਮੈਂ ਵਿੱਚ ਬੈ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਕ ਨੂੰ ਥੱਲੇ ਛੱਡਿਆ ਇੱਕ ਨੂੰ ਉੱਪਰ ਛੱਡਿਆ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅਲੱਗ ਕੀਤਾ ਪਰ ਡੈਡੀ ਦੇ ਦਿਮਾਗ 'ਚ ਕੀ ਆਇਆ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਤੇ ਸ਼ੀਸ਼ੇ ਭੰਨਣ ਦੀ ਆਵਾਜ਼ ਸੁਣ ਕੇ ਤੇ ਫਿਰ ਛੋਟਾ ਭਾਈ ਵੀ ਆਇਆ ਤੇ ਉਹਨੇ ਵੀ ਫਿਰ ਡੈਡੀ ਦੀ ਗੱਡੀ ਦਾ ਸ਼ੀਸ਼ਾ ਭੰਨਤਾ ਤੇ ਇਸ ਇਹ ਤੋਂ ਬਾਅਦ ਉਹਨਾਂ 'ਚ ਲੜਾਈ ਸ਼ੁਰੂ ਹੋਈ ਜਾਦਾ ਉਹਦੇ ਵਿੱਚ ਵੀ ਅਸੀਂ ਛਡਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਤੇ ਪਰ ਸ਼ੀਸ਼ੇ ਭੰਨੇ ਹੁਣ ਭੰਨੇ ਜਾਣ ਕਰਕੇ ਕਿਸੇ ਉਹਦੇ ਦੂਸਰੇ ਦੀ ਗੱਡੀ ਸੀਗੀ ਮੇਰੇ ਪੀਰੇ ਦੀ ਤੇ ਉਹ ਥੋੜੇ ਜਿ ਗੁੱਸੇ 'ਚ ਸੀਗਾ ਤੇ ਉਹ ਕਹਿੰਦਾ ਸੀਗਾ ਵੀ ਮੈਂ ਕੁੱਟ ਦੂੰਗਾ ਮਾਰ ਦੂੰਗਾ ਪਰ ਉਹਨੇ ਵੀ ਹਥਿਆਰ ਚੱਕਿਆ ਪਰ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਡੈਡੀ ਨੇ ਅਸਲਾ ਵੀ ਕੱਢਣਾ ਕਿਉਂਕਿ ਅੱਗੇ ਕਦੇ ਇਦਾਂ ਨਹੀਂ ਹੋਇਆ ਅੱਗੇ ਵੀ ਗਾਲੀ-ਕਲੋਚ ਹੁੰਦੀ ਆ ਅੱਗੇ ਵੀ ਲੜਾਈ ਹੁੰਦੀ ਆ ਪਰ ਹਮੇਸ਼ਾ ਉਹ ਲੜਾਈ ਬੰਦ ਹੋ ਜਾਂਦੀ ਆ ਗਾਲੀ-ਕਲੋਚ ਤੋਂ ਬਾਅਦ ਇਸ ਵਾਰ ਕੁਝ ਨਹੀਂ ਸੀ ਪਤਾ ਡੈਡੀ ਦੇ ਡੱਬ ਵਿੱਚ ਸੀਗਾ ਤੇ ਹੱਥ ਚੋਂ ਦਾ ਤਾਂ ਫੜਿਆ ਜਾਂਦਾ ਅਸੀਂ ਫੜ ਲੈਂਦੇ ਮੂਰੀ ਪਰ ਨਹੀਂ ਡੱਬ ਵਿੱਚ ਸੀਗਾ ਨਹੀਂ ਪਤਾ ਲੱਗਿਆ ਤੇ ਜਦ ਉੱਤੇ ਜਾ ਕੇ ਉਹਨਾਂ ਨੇ ਡੱਬ ਚੋਂ ਹੱਥ ਪਾਇਆ ਤੇ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਪਿਸਤੌਲ ਕੱਢਿਆ ਤੇ ਮੈਂ ਭੱਜ ਕੇ ਜਾ ਕੇ ਛਡਾਉਣ ਦੀ ਵੀ ਕੋਸ਼ਿਸ਼ ਕੀਤੀ ਜਾਨੂ ਡੈਡੀ ਨੂੰ ਫੇਰ ਕਰਦੇ ਇਸ ਦਾ ਗੱਲ ਕਰਦੇ ਤੁਹਾਡੇ ਬ੍ਰਦਰ ਦੇ ਕਿੰਨੀਆਂ ਗੋਲੀਆਂ ਲੱਗੀਆਂ ਜੀ ਮੇਰੇ ਬ੍ਰਦਰ ਦੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ 3 ਗੋਲੀਆਂ ਲੱਗੀਆਂ ਨੇ ਤੇ ਉਹਨਾਂ ਦੇ ਦਿਲ ਦਿਲ ਦੇ ਕੋਲ ਇੱਕ ਗੋਲੀ ਲੱਗੀ ਤੇ ਮੰਮੀ ਦੇ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਇੱਕ ਅੱਧੀ ਗੋਲੀ ਲੱਗੀ ਆ ਮੋਢੇ 'ਚ ਲੱਗੀ ਆ ਤੇ ਮਤਲਬ ਹੁਣ ਤੁਹਾਡੇ ਮਦਰ ਸੇਫ ਨੇ ਜੀ ਹਾਂਜੀ ਮਦਰ ਡਾਕਟਰਾਂ ਨੇ ਕਿਹਾ ਵੀ ਉਹ ਪਤਰੇ 'ਚੋਂ ਬਾਹਰ ਨੇ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ ਹਾਂਜੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਪੂਰੀ ਜਾਂਚ ਪੜਤਾਲ ਕੀਤੀ ਆ ਸਾਰੇ ਬਿਆਨ ਲਏ ਨੇ ਤੇ ਕੀ ਪੁਲਿਸ ਨੇ ਤੁਹਾਡੇ ਪਿਤਾ ਜੀ ਨੂੰ ਕਾਬੂ ਕੀਤਾ ਜੀ ਨਹੀਂ ਹਜੇ ਪਿਤਾ ਜੀ ਫਰਾਰ ਨੇ ਉਹਨਾਂ ਨੂੰ ਹਜੇ ਪੁਲਿਸ ਲੱਭ ਰਹੀ ਆ ਪੁਲਿਸ ਦੇ ਕਹਿਣ ਦੇ ਮੁਤਾਬਿਕ ਛੇਤੀ ਹੀ ਫੜੇ ਜਾਣਗੇ ਇਸ ਤਰ੍ਹਾਂ ਕਿ ਤੁਸੀਂ ਹੋਣੀ ਦੱਸਿਆ ਕਿ ਤੁਹਾਨੂੰ ਨਹੀਂ ਪਤਾ ਸੀਗਾ ਕਿ ਤੁਹਾਡੇ ਪਿਤਾ ਜੀ ਵੱਲੋਂ ਗੋਲੀ ਚਲਾਈ ਜਾ ਰਹੀ ਹੈ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਗੋਲੀ ਚੱਲਣ ਦੀ ਜਦੋਂ ਉੱਪਰ ਚੜ ਰਹੇ ਸੀ ਤੇ ਮੈਂ ਉਹਨਾਂ ਨੂੰ ਪਿੱਛੇ ਹਾਕ ਮਾਰ ਰਿਹਾ ਸੀ ਤੇ ਉਹਨਾਂ ਨੂੰ ਬਾਰ-ਬਾਰ ਰੋਕ ਰਿਹਾ ਸੀ ਵੀ ਨਾ ਜਾਓ ਉੱਤੇ ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਉਹਨਾਂ ਨੇ ਡੱਬੋਂ ਚੋਂ ਪਿਸਟੌਲ ਕੱਢਿਆ ਤੇ ਫਿਰ ਮੈਂ ਭੱਜ ਕੇ ਹੋਰ ਉੱਤੇ ਗਿਆ ਤਾਂ ਜਾਨੋਂ ਉਹਨਾਂ ਨੇ ਗੋਲੀਆਂ ਚਲਾਤੀਆਂ ਉਹ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ ਉਹ ਵੀ ਸੁਣਦੇ ਹਾਂ ਰਾਤ ਵੇਲੇ ਇਤਲਾਹ ਮਿਲੀ ਸੀ ਕਿ ਇੱਕ ਜਿਹੜਾ ਬਲਜਿੰਦਰ ਸਿੰਘ ਹੈ ਫੌਜੀ ਰਿਟਾਇਰਡ ਹੈ ਸਾਹਿਬ ਦਾ ਸਰੋਮਲ ਕੀ ਸਿੰਘ ਮਾਸਟਰ ਨੇ ਡਾਇਰ ਇਹਦੇ ਫਾਦਰ ਇਹਨੇ ਲੜਾਈ ਝਗੜਾ ਕਰਕੇ ਆਪਣੇ ਬੇਟੇ ਦੇ ਗੋਲੀ ਮਾਰੀ ਔਰ ਆਪਣੀ ਵਾਈਫ ਦੇ ਗੋਲੀਆਂ ਮਾਰਤੀਆਂ ਤੇ ਜਦੋਂ ਉਹਨਾਂ ਨੂੰ ਵਾਜਬਾ ਨਰਸੇ ਤੇ ਹਸਪੀਟਲ ਲੈ ਕੇ ਇਧਰ ਆਏ ਤਾਂ ਉੱਥੋਂ ਅੱਗੇ ਇਹਨੂੰ ਰੈਫਰ ਕਰਤਾ ਫੋਰਡਿਚ ਜਿੱਥੇ ਇਹਦੇ ਬੇਟੇ ਦੀ ਤਾਂ ਡੈਥ ਹੋ ਗਈ ਹੈ ਤੇ ਇਹਦੀ ਵਾਈਫ ਇਹਦੀ ਜੇਰੇ ਇਲਾਜ ਹੈ ਮ੍ਰਿਤਕ ਦਾ ਕੀ ਨਾਮ ਸੀਗਾ ਜੀ ਕਿੰਨੀ ਉਮਰ ਹੈ ਜੀ ਮ੍ਰਿਤਕ ਦਾ ਜਗਮੀਰ ਸਿੰਘ ਉਹਦਾ ਨਾਮ ਹੈ ਜੀ ਤੇ 23 ਸਾਲ ਦੀ ਉਮਰ ਹੈ ਤੇ ਇਹਨਾਂ ਦੀ ਪਤਨੀ ਠੀਕ ਹੈ ਜੀ ਪਤਨੀ ਜੇਰੇ ਇਲਾਜ ਹੈ ਜੀ ਤਾਂ ਦੇਖਿਆ ਜਾ ਸਕਦਾ ਹੈ ਕਿ ਕਈ ਵਾਰ ਗੁੱਸੇ ਦੇ ਵਿਚ ਆ ਕੇ ਲੋਕ ਅਜਿਹਾ ਖੋਪਨਾ ਕਦਮ ਤਾਂ ਚੁੱਕ ਲੈਂਦੇ ਨੇ ਤੇ ਬਾਅਦ ਦੇ ਵਿੱਚ ਪਛਤਾਵਾ ਪੱਲੇ ਰਹਿ ਜਾਂਦਾ ਤਾਂ ਹੀ ਅਕਸਰ ਕਿਹਾ ਜਾਂਦਾ ਕਿ ਜੇਕਰ ਤੁਹਾਨੂੰ ਗੁੱਸਾ ਆ ਰਿਹਾ ਤਾਂ ਆਪਣੇ ਆਪ ਨੂੰ ਕੁਝ ਸਮੇਂ ਲਈ ਅਲੱਗ ਕਰ ਲਓ ਕਿਉਂਕਿ ਕਈ ਵਾਰ ਗੁੱਸੇ ਦੇ ਵਿੱਚ ਅਜਿਹੇ ਕਦਮ ਚੁੱਕੇ ਜਾਂਦੇ ਨੇ ਜੋ ਕਿ ਬਾਅਦ ਚ ਪਛਤਾਵੇ ਦਾ ਪੱਲ ਬਣ ਜਾਂਦੇ ਨੇ